ਫਰੀਦਕੋਟ ਦੇ ਜਿੰਨੇ ਵੀ ਵਿਜੀਬਲ ਪੁਆਇੰਟਸ ਨੇ ਉਹਨਾਂ ਤੇ ਕਾਫੀ ਇੱਕ ਸਟ੍ਰਿਕਟ ਚੈਕਿੰਗ ਫਰੀਦਕੋਟ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਇਟ ਇਸ ਹੋ ਰਿਹਾ ਹੈ ਔਰ ਇਹਦੇ ਚ ਜਿੰਨੇ ਵੀ ਸਾਡੇ ਪਬਲਿਕ ਪਲੇਸਸ ਨੇ ਉਥੇ ਸਾਰੇ ਐਸਐਚਓ ਸਾਰੇ ਗਾਰਡਡ ਆਫਿਸਰਸ ਆ 5-6 ਘੰਟੇ ਰਾਤੀ ਖੁਦ ਪਰਸਨਲੀ ਪ੍ਰੈਜ਼ੈਂਟ ਹੋ ਕੇ ਉੱਥੇ ਚੈਕਿੰਗ ਕਰਦੇ ਨੇ ਇਹ ਕੈਮਰਾਜ਼ ਰਾਹੀਂ ਵੀ ਚੈਕਿੰਗ ਕੀਤੀ ਜਾਂਦੀ ਹੈ ਤੇ ਇਹ ਇਹ ਜਿੱਥੇ ਅਸੀਂ ਖੜੇ ਹਾਂ ਇਹ ਇੱਕ ਹਾਈ ਟੈਕ ਨਾਕਾ ਟਾਪ ਪੁਆਇੰਟ ਹੈ ਜਿਹੜਾ ਸਾਡੇ ਡਿਸਟ੍ਰਿਕਟ ਦੀ ਐਂਟਰੀ ਤੇ ਐਗਜ਼ਿਟ ਦਾ ਸਿਟੀ ਸੀਲਿੰਗ ਪੁਆਇੰਟ ਵੀ ਬਣਦਾ ਹੈ ਇੱਥੇ ਅਗਰ ਤੁਸੀਂ ਦੇਖੋਗੇ ਤਾਂ ਸਾਡੇ ਬੈਰੀਕੇਡਸ ਤੇ ਵੀ ਕੈਮਰਾਜ਼ ਲੱਗੇ ਹੋਏ ਨੇ ਤੇ ਇਹ ਪ੍ਰੋਪਰਲੀ ਫੁਲੀ ਸੀਸੀਟੀਵੀ ਕਵਰਡ ਹੈ ਔਰ ਸਾਡਾ ਮੇਨ ਮੰਤਵ ਇਹਦੇ ਵਿੱਚ ਇਹੀ ਹੈ ਕਿ ਜਿਹੜੇ ਵੀ ਬੰਦੇ ਭਾਰੋ ਆਉਂਦੇ ਨੇ ਉਹਨਾਂ ਦੀ ਇੱਕ ਸਟ੍ਰਿਕਟ ਚੈਕਿੰਗ ਹੋ ਕੇ ਹੀ ਉਹ ਜ਼ਿਲ੍ਹੇ 'ਚ ਐਂਟਰ ਕਰੇ ਜਾਂ ਜ਼ਿਲ੍ਹੇ ਤੋਂ ਬਾਹਰ ਜਾਣ ਇਹ ਜਿਹੜੇ ਸਪੈਸ਼ਲ ਫੋਕਸ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਕਹਿਣ ਦੱਸਣਾ ਚਾਹੁੰਦੀ ਆ ਕਿ ਟੂ व्हीਲਰ ਸਪੈਸ਼ਲੀ ਜਿਹੜੇ ਮੋਟਰਸਾਈਕਲਿਸਟ ਮੋਟਰਸਾਈਕਲਸ ਨੇ ਉਹਨਾਂ 'ਤੇ ਜਿਹੜੇ 18 ਤੋਂ 40-45 ਸਾਲ ਦੇ ਬੰਦੇ ਹੁੰਦੇ ਆ ਉਹ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਚੱਲਣ ਕਿਉਂਕਿ ਸਾਡੀ ਸਟ੍ਰਿਕਟ ਚੈਕਿੰਗ ਸਪੈਸ਼ਲੀ ਮੋਟਰਸਾਈਕਲਿਸਟ ਦੀ ਹੈਗੀ ਤਾਂ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਆ ਉਹ ਜਨਰਲੀ ਅਸੀਂ ਦੇਖਿਆ ਹੈ ਕਿ ਕੋਈ ਵੀ ક્રાઈમ ਹੁੰਦਾ ਹੈ ਉਹ ਜੋ ਮੋਟਰਸਾਈਕਲਸ ਕਾਫੀ ਵੜਤੇ ਜਾਂਦੇ ਨੇ ਤੇ ਸਾਡਾ ਇਹ ਕਿ ਸ਼ਿਕੰਜਾ ਹੈ ਕਿ ਕੋਈ ਵੀ ਬੰਦਾ ਬਿਨਾ ਆਪਣੇ ਲੀਗਲ ਡਾਕੂਮੈਂਟਸ ਦੇ ਸਾਡੇ ਜ਼ਿਲ੍ਹੇ ਦੀ ਹੱਥ ਐਂਟਰ ਨਾ ਕਰ ਪਾਏ ਤਾਂ ਇਸ ਤੋਂ ਇਲਾਵਾ ਜਿੱਥੇ ਵੀ ਇਹ ਪਬਲਿਕ ਚੈਕਿੰਗ ਜਦੋਂ ਹੁੰਦੀ ਹੈ ਤੇ ਪਬਲਿਕ ਪਬਲਿਕ ਪਲੇਸਸ ਤੇ ਜਦੋਂ ਇਹ ਚੈਕਿੰਗ ਹੁੰਦੀ ਹੈ ਤੇ ਪਬਲਿਕ ਦਾ ਪੁਲਿਸ ਦੇ ਪ੍ਰਤੀ ਵਿਸ਼ਵਾਸ ਵੀ ਬਣਦਾ ਹੈ ਤੇ ਇਹ ਚ ਅਕਸਰਾਂ ਨੂੰ ਵੀ ਜਦੋਂ ਅਸੀਂ ਇਲਾਕੇ ਵਿੱਚ ਨਿਕਲਦੇ ਨੇ ਤੇ ਜਿਹੜਾ ਮਾੜਾ ਅਨਸਰ ਹੈ ਉਹਦੇ ਮੰਚ ਪੁਲਿਸ ਆਡਰ। ਕੁਝ ਦਿਨ ਬਾਅਦ ਪ੍ਰਧਾਨ ਮੰਤਰੀ ਜੀ ਪੰਜਾਬ ਦੀ ਦੌਰਾ ਤੇ ਕਿ ਮੰਨਿਆ ਜਾ ਸਕਦਾ ਉਸ ਨੂੰ ਲੈ ਕੇ ਵੀ ਜਿਹੜਾ ਹਾਈਲਾਈਟ ਤੇ ਬੋਲਿਆ। ਜੀ ਪੰਜਾਬ ਦੀ ਜਿਹੜੀ ਫਰੀਦਕੋਟ ਦੀ ਅਸੀਂ ਚੈਕਿੰਗ ਕਰ ਰਹੇ ਨੇ ਉਹ ਜਿਵੇਂ ਮੈਂ ਦੱਸਿਆ ਕਿ ਸਾਡਾ ਹਮੇਸ਼ਾ ਹੀ ਪੁਲਿਸ ਦਾ ਇਹ ਰਹਿੰਦਾ ਹੈ ਕਿ ਅਸੀਂ ਹਾਈ ਅਲਰਟ ਤੇ ਹੀ ਰਹਿੰਦੇ ਹਾਂ 24 ਘੰਟੇ। ਔਰ ਇਸ ਟਾਈਪ ਦੀ ਜਦੋਂ ਵਿਜ਼ਿਟਸ ਹੁੰਦੀਆਂ ਹੈਗੀਆਂ ਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਤਾਂ ਅਸੀਂ ਇਹ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਵਾਰ ਤੇ ਤਹਿਤ ਇਹ ਜਿਹੜੀ ਮੁਹਿੰਮ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਸਾਡੇ ਡੀਜੀਪੀ ਸਰ ਵੱਲੋਂ ਇਹ ਸਟਾਰਟ ਕੀਤੀ ਗਈ ਹੈ ਤਾਂ ਉਹਦੀ ਲੜੀ ਦੇ ਤਹਿਤ ਹੀ ਹੁਣ ਗੈਂਗਸਟਰਾਂ ਦੇ ਵਾਰ ਤਾਂ ਇੱਕ 15 ਡੇ ਦਾ ਸਾਨੂੰ ਇੱਕ ਡੇਲੀ ਇੱਕ ਨਵੀਂ ਟਾਸਕਿੰਗ ਹੁੰਦੀ ਹੈ ਜੇ ਜੀ ਇਹ ਜਿਹੜੀ ਟਾਸਕਿੰਗ ਹੁੰਦੀ ਹੈ ਇਹ ਸਾਰੇ ਸਾਡੇ ਬੇਸਿਕ ਪੁਲਿਸਿੰਗ ਫੰਕਸ਼ਨਸ ਹੁੰਦੇ ਆ ਜਿਵੇਂ ਅਸੀਂ ਕਿਸੇ ਦਿਨ ਇੱਕ ਕਿਰਾਏਦਾਰਾਂ ਦੀ ਚੈਕਿੰਗ ਦੀ ਮੁਹਿੰਮ ਹੁੰਦੀ ਹੈ ਕਿਸੇ ਦਿਨ ਜਿਹੜੇ ਕਬਾੜੀਆਂ ਆ ਉਹਨਾਂ ਦੀ ਚੈਕਿੰਗ ਦੀ ਮੁਹਿੰਮ ਹੁੰਦੀ ਹੈ ਕਿਸੇ ਦਿਨ ਬੱਸ ਸਟਾਪਸ ਦੀ ਹੁੰਦੀ ਹੈ ਜੇਲ ਚੈਕਿੰਗ ਹੁੰਦੀ ਹੈ ਜਿਵੇਂ ਅੱਜ ਅਸੀਂ ਇੱਥੇ ਖੜੇ ਹਾਂ ਤੇ ਅਸੀਂ ਜਿਹੜੇ ਟੂ ਵੀਲਰਸ ਨੇ ਉਹਨਾਂ ਦੀ ਚੈਕਿੰਗ ਕਰਦੇ ਨੇ ਤੇ ਇਹ ਇਹ ਹੀ ਦਰਸਾਉਂਦੇ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਸੌਕਸ ਹੈ ਸਤਰਕ ਹੈ ਤੇ ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਲਈ ਅਸੀਂ 24 ਘੰਟੇ ਮਿਹਨਤ ਕਰਦੇ ਹਾਂ